ਤਾਂ ਇੱਕ ਵਾਰੀ ਸਾਰੇ ਜਣੇ ਪੰਡਾਲ ਚ ਆ ਜਾਓ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਈਡਾਂ ਵਾਲੇ ਪਰਦੇ ਚੱਕ ਕੇ ਇੱਕ ਵਾਰੀ ਸਾਰੇ ਜਣੇ ਪੰਡਾਲ ਚ ਆ ਜਾਓ। ਆਪਾਂ ਆਪਣੇ ਹਰਮਨ ਪਿਆਰੇ ਉਮੀਦਵਾਰ ਅਮਰਸ਼ੇਰ ਸਿੰਘ ਜੀ ਕਹਿਰ ਸ਼ੈਰੀ ਕਲਸੀ ਜੀ ਨੂੰ, ਉਹਨਾਂ ਨੂੰ ਜ਼ਰੂਰ ਸੁਣ ਕੇ ਜਾਣਾ। ਇਸ ਕਰਕੇ ਸਾਰੇ ਜਣੇ ਆ ਜਾਓ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ। ਆ ਗਿਆ ਨਾ ਸੜਕਾਂ ਵੀਰਾਂ ਕੱਟ ਕੇ ਸੜਕ ਤੋਂ ਫਿਰ ਲੋਕ ਆ ਗਏ। ਆ ਦੇਖੋ, ਇਹ ਨਵੀਂ ਇੱਕ ਇਨਫੋਰਮੇਸ਼ਨ ਆਈ ਹੈ ਕਿ ਇਹ ਹੁਣੇ ਹੁਣੇ ਮੈਨੂੰ ਪਤਾ ਲੱਗਾ ਕਿ ਜਿਹੜੀ ਇੱਧਰੋਂ ਅੱਗ ਲੱਗੀ, ਨਾਲ ਅਥਰੂ ਗੈਸ ਦੇ ਗੋਲਿਆਂ ਦੀ ਗੈਸ ਵੀ ਵਿੱਚ ਛੱਡੀ ਗਈ ਹੈ। ਮੈਂ ਵੀ ਸੋਚਦਾ ਵੀ ਅੱਗੇ ਅਸੀਂ ਹਮੇਸ਼ਾ ਹੀ ਅੱਛੇ ਧੂਏ 'ਚ ਰਹਿੰਦੇ ਰਹੇ ਹਾਂ, ਅੱਜ ਅੱਖਾਂ 'ਚ ਕਿਉਂ ਪਾਣੀ ਆਉਂਦਾ? ਇਹਦਾ ਮਤਲਬ ਕੋਈ ਗੱਲ ਨਹੀਂ, ਤੁਸੀਂ ਅਥਰੂ ਗੈਸ ਦੇ ਗੋਲੇ ਨਾ ਛੱਡੋ, ਤੁਸੀਂ ਜੱਟ ਦੀ ਹਿੱਕ 'ਚ ਗੋਲੀ ਮਾਰ ਕੇ ਵੇਖ ਲਓ। ਜੇ ਤੁਹਾਡੀ ਗੋਲੀ ਇਹਨੂੰ ਹਿੱਕ ਨੂੰ ਪਾੜ ਕੇ ਲੰਘ ਜਾਏ ਕਿਤੇ, ਮੈਂ ਮੰਨ ਜਾਵਾਂਗਾ ਕਿ ਤੁਹਾਡੀ ਗੋਲੀ ਲੰਘ ਗਈ।
ਸਰਦਾਰ ਗੁਰਦੀਪ ਸਰਦਾਰ।
ਪਰ ਇੱਕ ਗੱਲ ਸੁਣ ਲਓ, ਇੱਕ ਗੱਲ ਸੁਣ ਲਓ, ਦੁਬਾਰਾ ਮੈਂ ਫੇਰ ਕਹਿਣ ਲੱਗਾ ਤੇਜ਼ ਤੋਂ, ਉਹ ਜਿਹੜੇ ਲੋਕ ਬਾਈ ਚ ਮੇਰੇ ਬਸਤੇ ਖੋਹੰਦਾ ਸੀ ਇੱਥੇ, ਉਹ ਅੱਜ ਮੇਰੇ ਵਰਕਰਾਂ ਦੇ ਬਸਤੇ ਖੋਹ ਕੇ ਵਿਖਾਉਣ। ਫਿਰ ਦੁਬਾਰਾ ਫੇਰ ਉਹਨਾਂ ਨੂੰ ਦੱਸਾਂਗਾ ਵੀ ਖੋਹ ਕੇ ਵਿਖਾਓ ਮੇਰੇ ਬਸਤੇ। ਓਏ, ਮੈਂ ਤੁਹਾਡੇ ਨਾਲ ਖੜਾ, ਮੈਂ ਤੁਹਾਡੇ ਨਾਲ ਖੜਾ। ਜਿਨ੍ਹਾਂ ਨੇ ਪਿਓ ਦੇ ਪੁੱਤਾਂ ਨੇ ਖੋਹੇ ਸੀ ਬਸਤੇ ਬਾਈ ਚ, ਉਹ ਦੁਬਾਰਾ ਮੇਰੇ ਵਰਕਰਾਂ ਦੇ ਬਸਤੇ ਖੋਹ ਕੇ ਵਿਖਾਉਣ, ਉਹਨਾਂ ਨੂੰ ਐਸੇ ਦਾਣੇ ਚ ਪਾਵਾਂਗਾ ਜਿਹੜਾ ਯਾਦ ਕਰਨਗੇ। ਤਗੜੇ ਹੋ ਜਾ, ਤਗੜੇ ਹੋ ਜਾ। ਸਭ ਤੋਂ ਵੱਡੀ ਲੀਡ ਤੇ ਜ਼ਿਲ੍ਹਾ ਗੁਰਦਾਸਪੁਰ ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ ਜੇ। ਸਾਰੇ ਜ਼ਿਲ੍ਹੇ ਚ ਰਿਕਾਰਡ ਬਣਾਦਾ, ਸਾਰੇ ਪੰਜਾਬ 'ਚ ਸਭ ਤੋਂ ਵੱਡੀ ਲੀਡ ਤੇ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਤਾ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਉੱਪਰ ਭੇਜਣਾ ਜੇ। ਹੁਣ ਮੈਂ ਬੇਨਤੀ ਕਰਦਾ ਹੁਣ ਮੈਂ ਬੇਨਤੀ ਕਰਦਾ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਕਿ ਉਹ ਦੋ ਮਿੰਟ ਆਣ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਉਹਨਾਂ ਦੇ ਵਿਚਾਰ ਜ਼ਰੂਰ ਸੁਣੋ। ਅਮਰਸ਼ੇਰ ਸਿੰਘ ਜੀ।
ਆਪ ਜੀ ਨੂੰ ਦੱਸਣਾ ਹੈ, ਇੱਕ ਤੇ ਤੁਹਾਨੂੰ ਸਭ ਤੋਂ ਵੱਡੀ ਗੱਲ ਹੈ, ਬਹੁਤ ਬਹੁਤ ਮੁਬਾਰਕਾਂ ਨੇ ਪਹਿਲੇ ਨੰਬਰ ਤੇ ਜਿਹੜੇ ਅੱਜ ਸੀਐਮ ਸਾਹਿਬ ਰਿਹਾ ਹੋ ਗਏ ਆ, ਮੁਬਾਰਕਾਂ ਨੇ ਅਰਵਿੰਦ ਕੇਜਰੀਵਾਲ ਜੀ। ਔਰ ਦੂਸਰੇ ਨੰਬਰ ਤੇ ਨੇਰੀ ਚੱਲੀ, ਤੂਫਾਨ ਆ ਗਿਆ, ਇਹਦਾ ਮਤਲਬ ਕੇਜਰੀਵਾਲ ਬਾਹਰ ਆ ਗਿਆ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਮੈਂ ਆਪ ਜੀ ਨੂੰ ਦੱਸਣ ਲੱਗਾ, ਆ ਪਿੱਛੇ ਅੱਗ ਵੀ ਲੱਗੀ ਹੈ, ਅੱਖਾਂ ਨੂੰ ਗੈਸ ਚੜ ਰਹੀ ਹੈ, ਜਿਸ ਤਰ੍ਹਾਂ ਅਥਰੂ ਗੋਲਿਆਂ ਦੀ ਗੈਸ ਹੁੰਦੀ ਆ।
ਅੱਜ ਨਹੀਂ ਚੜਦੀ।
ਮੈਨੂੰ ਸੀਐਮ ਸਾਹਿਬ ਦਾ ਹੁਣੇ ਟੈਲੀਫੋਨ ਆਇਆ, ਕਹਿੰਦੇ ਅੱਗੇ ਸੰਗਰੂਰ ਦੇ ਵਿੱਚ ਵੀ ਜਾਂ ਪਹਿਲਾਂ ਮੇਰੀ ਕਿਸੇ ਰੈਲੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਕੋਈ ਕਾਰਵਾਈ ਹੋਈ ਸੀ, ਪਰ ਮੈਂ ਉਹ ਪ੍ਰੋਗਰਾਮ ਡਿਲੇ ਕਰ ਦਿੱਤਾ।
ਉਹਦੇ ਨਾਲ ਇਹ ਆ ਵੀ ਸਾਨੂੰ ਸਭ ਤੋਂ ਪਹਿਲਾਂ ਜ਼ਰੂਰੀ ਤੁਹਾਡੀ ਜਾਨੀ ਮਾਲੀ ਦੀ ਸਿਹਤ ਦਾ ਖਿਆਲ ਰੱਖਣਾ ਹੈ। ਔਰ ਉਹਨਾਂ ਦਾ ਸੁਨੇਹਾ ਹੈ, ਸੰਦੇਸ਼ ਹੈ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਕੇਜਰੀਵਾਲ ਸਾਹਿਬ ਰਿਹਾ ਹੋ ਗਏ, ਉਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ, ਸ਼ੈਰੀ, ਮੇਰਾ ਪਹੁੰਚਣਾ ਬਹੁਤ ਜ਼ਰੂਰੀ ਹੈ, ਮੈਂ ਚਾਹੁੰਦਾ ਉਹਨਾਂ ਨੂੰ ਮੈਂ ਬਾਹਰ ਲੈ ਕੇ ਆਵਾਂ, ਮੈਂ ਉਹਨਾਂ ਦੇ ਸਾਹਮਣੇ ਹੋਵਾਂ। ਉਹ ਸਾਰਾ ਹੀ ਕੰਮ ਛੱਡ ਕੇ ਉਹ ਦਿੱਲੀ ਨੂੰ ਰਵਾਨਾ ਹੋ ਚੁੱਕੇ ਨੇ। ਔਰ ਉਹਨਾਂ ਨੇ ਵਾਅਦਾ ਕੀਤਾ ਹੈ, ਉਹਨਾਂ ਨੇ ਵਾਅਦਾ ਕੀਤਾ ਹੈ, ਜਿਹੜੀ ਡੇਰਾ ਬਾਬਾ ਨਾਨਕ ਦੀ ਰੈਲੀ ਦੀ ਤਿਆਰੀ ਅਸੀਂ ਕੀਤੀ ਸੀ, ਉਹਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਆਪ ਆਉਣਗੇ, ਆਪ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਸੋ ਇਹ
ਜਿੰਦਾਬਾਦ! ਜਿੰਦਾਬਾਦ!
ਵਿਚਾਰ ਤੁਹਾਡੇ ਨਾਲ ਬਹੁਤ ਕਰਨੇ ਸੀ, ਪਰ ਮੌਸਮ ਵੇਖਦਿਆਂ ਹੋਇਆਂ, ਅੱਗ ਨੂੰ ਵੇਖਦਿਆਂ ਹੋਇਆਂ ਮੈਂ ਨਹੀਂ ਚਾਹੁੰਦਾ ਕੋਈ ਅਣਸੁਖਾਵੀਂ ਘਟਨਾ ਸਾਡੇ ਪਰਿਵਾਰ ਦੇ ਜੀ ਨਾਲ ਵਾਪਰੇ। ਇਸੇ ਜਗ੍ਹਾ ਤੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਰੈਲੀ ਨਹੀਂ ਰੈਲਾ ਕਰਕੇ ਵਿਖਾਵਾਂਗੇ ਤੁਹਾਨੂੰ। ਸੋ ਸਟੇਜ ਤੇ ਬਿਰਾਜਮਾਨ ਸਾਰੀ ਸੰਗਤ ਵੀ, ਹੁਣ ਸਾਰਾ ਹੀ ਟੈਂਟ ਵਾਲੇ ਦੇ ਤਰਪਾਲਾਂ ਤਰਪੂਲਾਂ ਪਾੜ ਗਈਆਂ ਨੇ ਤੇ ਮੈਨੂੰ ਲੱਗਦਾ ਹੁਣ ਇਹ ਵੀ ਡਿੱਗਣ ਵਾਲਾ ਜੀ। ਸੋ ਮੈਂ ਇੱਕੋ ਹੀ ਅਖੀਰਲੀ ਗੱਲ ਕਰੂੰਗਾ। ਬੜੇ ਬੜੇ ਤਗੜੇ ਧਨਾਢ ਲੀਡਰ ਨੇ, ਬੜੇ ਬੜੇ ਧੱਬੇ ਲਾਉਂਦੇ ਨੇ, ਬੜੀਆਂ ਬੜੀਆਂ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ। ਸਾਡੇ ਤੇ ਉਂਗਲਾਂ ਚੁੱਕਣ ਤੋਂ ਪਹਿਲਾਂ ਕਹਿੰਦੇ ਆ, ਨਿਕਲੇ हैं वो निकले हैं वो लोग हमारी शख्सियत बिगाड़ने के लिए, निकले हैं लोग हमारी शख्सियत बिगाड़ने के लिए, किरदार जिनके खुद मरम्मत मांग रहे हैं। ਸਾਡੇ ਤੇ ਉਂਗਲਾਂ ਚੁੱਕਣ ਤੋਂ ਪਹਿਲਾਂ ਆਪਣੇ ਕਿਰਦਾਰਾਂ ਵੱਲ ਵੇਖ ਲਿਓ, ਤੁਸੀਂ ਕੀ ਹੋ। ਔਰ ਮੈਂ ਇੱਥੇ ਹੀ ਆਪਣਾ ਕੰਮ ਅੱਜ ਸਮਾਪਤ ਕਰਨ ਲੱਗੇ, ਖਤਮ ਕਰਨ ਲੱਗੇ ਆ। ਇਸੇ ਜਗ੍ਹਾ ਤੇ ਸਮਾਂ ਦੇਵਾਂਗੇ। ਤੁਸੀਂ ਅੱਜ ਮੈਨੂੰ ਵੀਡੀਓ ਕਾਲ ਆਈ, ਸਾਰਾ ਪੰਡਾਲ ਭਰ ਚੁੱਕਿਆ ਸੀ, ਦੁਨੀਆ ਬਾਹਰ ਸੀ, ਪਰ ਮੌਸਮ ਤੇ ਅੱਗ ਕਰਕੇ ਡਰਾ ਕੇ ਕਿਤੇ ਨਾ ਕਿਤੇ ਅਸੀਂ ਵੀ ਚਾਹੁੰਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਤੁਹਾਡੇ ਸਾਰਿਆਂ ਦਾ, ਜਿੰਨੇ ਜਿੰਨੇ ਜੀ ਪਹੁੰਚੇ ਹੋ, ਇੱਥੇ ਪਹੁੰਚਣ ਲਈ ਤਹਿ ਦਿਲੋਂ ਧੰਨਵਾਦ। ਅਗਲੀ ਵਾਰੀ ਹੋਰ ਤਗੜੇ ਹੋ ਕੇ ਆਪਾਂ ਨਿਕਲਾਂਗੇ। ਇਨਕਲਾਬ! ਆਮ ਆਦਮੀ ਪਾਰਟੀ ਬਹੁਤ ਬਹੁਤ ਧੰਨਵਾਦ। ਆ ਬੜਾ ਸਮਾਨ ਲੈ ਕੇ ਆਇਆ ਸਾਂ, ਪਰ ਹੁਣ ਅਗਲੀ ਰੈਲੀ ਦੇ ਇਸੇ ਜਗ੍ਹਾ ਤੇ ਕਰਾਂਗੇ ਆਪਾਂ। ਬਹੁਤ ਬਹੁਤ ਧੰਨਵਾਦ ਤੁਹਾਡਾ।